ਰਾਤ ਦੇ ਹਨੇਰੇ ਦੇ ਵਿੱਚ ਜਹਾਜ਼ ਉਤਾਰਿਆ ਜਾ ਰਿਹਾ, ਕਿੱਦਾਂ ਦੇਖਦੇ ਹੋ ਜੀ, ਜਾਣਬੁੱਝ ਕੇ?
ਉਹ ਹਨੇਰੇ ਚ ਤਾਰ ਜਾਂ ਚਾਨਣ ਚ ਤਾਰਨ, ਜਹਾਜ਼ ਅੰਮ੍ਰਿਤਸਰ ਤਾਰਨਾ ਗਲਤ ਹੈ। ਬੇਸਿਕਲੀ ਇਹ ਕਿ ਅੰਮ੍ਰਿਤਸਰ ਕਿਉਂ ਉਤਾਰ ਰਹੇ?
ਇਹ ਪਿਛਲੀ ਵਾਰੀ ਦਸ ਵਜੇ ਕਿਹਾ ਸੀਗਾ ਤੇ ਢਾਈ ਵਜੇ ਜਹਾਜ਼ ਪਹੁੰਚਿਆ ਸੀਗਾ ਜੀ।
ਨਹੀਂ।
ਇਸ ਵਾਰ ਵੀ ਦਸ ਵਜੇ ਦਾ ਟਾਈਮ ਹੈ ਰਾਤ ਦਾ ਤੇ ਲੱਗਦਾ ਹੈ ਮਤਲਬ
ਦੇਖੋ, ਘੜੀ ਤੱਕ ਪਤਾ ਲੱਗ ਜੂ।
ਕਿਸਾਨਾਂ ਦਾ ਮ- ਮ- ਮਸਲਾ ਜੀ ਫੇਰ ਹਾਲੇ ਲਟਕਦਾ ਹੀ ਨਜ਼ਰ ਆ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਉਹੀ ਗੱਲ ਕਹਿ ਰਹੇ ਕਿ ਮਤਲਬ ਜਿਹੜੀ ਬੀਜੇਪੀ ਆ।
ਰਾਤ ਦੇ ਹਨੇਰੇ ਦੇ ਵਿੱਚ ਜਹਾਜ਼ ਉਤਾਰਿਆ ਜਾ ਰਿਹਾ, ਇਹਨੂੰ ਕਿੱਦਾਂ ਦੇਖਦੇ ਹੋ ਜੀ, ਜਾਣਬੁੱਝ ਕੇ?
ਉਹ ਹਨੇਰੇ ਚ ਤਾਰ ਜਾਂ ਚਾਨਣ ਚ ਤਾਰਨ, ਜਹਾਜ਼ ਅੰਮ੍ਰਿਤਸਰ ਤਾਰਨਾ ਗਲਤ ਹੈ। ਹਾਂ, ਉਹ ਇੱਥੇ ਸਮੇਂ ਨਾਲ ਨਹੀਂ ਕੋਈ ਗੱਲ ਗੱਲ ਬੇਸਿਕਲੀ ਇਹ ਕਿ ਅੰਮ੍ਰਿਤਸਰ ਕਿਉਂ ਉਤਾਰ ਰਹੇ, ਬਸ।
ਇਹਦੇ ਵਾਸਤੇ ਤੁਸੀਂ ਸਰ ਪੰਜਾਬ ਸਰਕਾਰ ਵੱਲੋਂ ਕੋਈ
ਅਸੀਂ ਤਾਂ ਆਪਣਾ ਰੋਸ ਪ- ਪ- ਮਤਲਬ ਪ੍ਰਗਟ ਕਰ ਸਕਦੇ, ਉਹ ਕਰਤਾ। ਸਮਝ ਗਏ?
ਤੇ ਅੱਜ ਸਰ ਅ, ਮੁੱਖ ਮੰਤਰੀ ਸਾਹਿਬ ਰਿਸੀਵ ਕਰਨ ਜਾ ਰਹੇ ਨੇ ਜੀ ਤੇ ਰਾਤੀ ਅ, ਪਿਛਲੀ ਵਾਰੀ ਦਸ ਵਜੇ ਕਿਹਾ ਸੀਗਾ ਤੇ ਢਾਈ ਵਜੇ ਜਹਾਜ਼ ਪਹੁੰਚਿਆ ਸੀਗਾ ਜੀ।
ਜਾ ਰਹੇ, ਜਾ ਰਹੇ, ਜਾ ਰਹੇ, ਸ਼ਾਮ ਨੂੰ ਜਾ। ਨਹੀਂ,
ਤੇ ਇਸ ਵਾਰ ਵੀ ਦਸ ਵਜੇ ਦਾ ਟਾਈਮ ਹੈ ਰਾਤ ਦਾ ਤੇ ਲੱਗਦਾ ਹੈ ਮਤਲਬ
ਦੇਖੋ, ਘੜੀ ਤੱਕ ਪਤਾ ਲੱਗ ਜੂ।
ਹਾਂਜੀ ਹਾਂਜੀ
ਹਾਂ, ਘੜੀ ਤੱਕ ਪਤਾ ਲੱਗ ਜੂ।
ਇਹ ਹਾਂਜੀ ਹਾਂਜੀ ਕਿਸਾਨਾਂ ਦਾ ਮ- ਮ- ਮਸਲਾ ਜੀ ਫੇਰ ਹਾਲੇ ਲਟਕਦਾ ਹੀ ਨਜ਼ਰ ਆ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਉਹੀ ਗੱਲ ਕਹਿ ਰਹੇ ਕਿ ਮਤਲਬ ਜਿਹੜੀ ਬੀਜੇਪੀ ਆ, ਕੇਂਦਰ ਸਰਕਾਰ ਜਿਹੜੀ, ਉਹ ਪੰਜਾਬ
ਇਹ ਜਿਹੜੇ ਜੀ ਬੱਚੇ ਆ ਰਹੇ, ਤੁਸੀਂ ਕਿਹਾ ਸੀਗਾ ਵੀ ਅਸੀਂ ਉਹਨਾਂ ਦੀ ਬੱਚਿਆਂ ਦੀ ਅ, ਦੇਖਾਂਗੇ ਕਿਉਂਕਿ ਉਹਨਾਂ ਦੇ ਉਹ ਤੇ ਬਿਲਕੁਲ।
ਕੋਈ ਅਸੀਂ ਤੇ ਜਿੰਨੀ ਮਦਦ ਕਰਾਂਗੇ ਕਰਾਂਗੇ ਜੀ, ਕਰ ਸਕਦੇ ਜੋ ਵੀ ਕਰਾਂਗੇ, ਕੋਈ ਗੱਲ ਨਹੀਂ।
ਚੱਲ ਯਾਰ, ਇੱਧਰ ਕਰ ਲੈ ਇੱਧਰ। ਸੋ ਇਹ ਸਨ ਜੀ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਕਿਹਾ ਸੀ ਬੱਚਿਆਂ ਦੀ ਮਦਦ ਵੀ ਕਰਾਂਗੇ ਤੇ ਜਾਣਬੁੱਝ ਕੇ ਜਿਹੜਾ ਹੈ ਉਹ ਜਹਾਜ਼ ਜਿਹੜਾ ਉਹ ਭੇਜਿਆ ਜਾ ਰਿਹਾ ਹੈ ਅੰਮ੍ਰਿਤਸਰ ਏਅਰਪੋਰਟ ਤੇ, ਜਦਕਿ ਹੋਰ ਵੀ ਥਾਵਾਂ ਤੇ ਭੇਜਿਆ ਜਾ ਸਕਦਾ ਸੀ। ਪਹਿਲੇ ਵੀ ਗੱਲ ਹੋਈ ਸੀ, ਅ, ਮੁੱਖ ਮੰਤਰੀ ਅ, ਭਗਵੰਤ ਸਿੰਘ ਮਾਨ ਵੱਲੋਂ ਬੀਤੇ ਕੱਲ੍ਹ ਜਿਹੜੀ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਹੈ, ਜਿੱਥੇ ਉਹ ਅੰਮ੍ਰਿਤਸਰ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਕਿਹਾ ਕਿ ਅੱਜ ਜਿਹੜੀ ਫਲਾਈਟ ਆਏਗੀ ਤੇ ਉਹਦੇ ਵਿੱਚ ਅ, ਜਿਹੜਾ ਹੈ ਉਹਨਾਂ ਨੂੰ ਜਿਹੜੇ ਯਾਤਰੀ ਆਣਗੇ ਉਹਨਾਂ ਨੂੰ ਉਹ ਇੱਥੇ ਰਿਸੀਵ ਕਰਨਗੇ। ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੇ ਇੱਕ ਸੌ ਉੱਨੀ ਅ, ਲੋਕ ਅ, ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਪਹੁੰਚ ਰਹੇ ਨੇ, ਉਸ ਵਿੱਚੋਂ ਸਤਾਹਠ ਜਿਹੜੇ ਨੇ ਉਹ ਪੰਜਾਬੀ ਦੱਸੇ ਜਾ ਰਹੇ ਨੇ। ਇਸ ਤੋਂ ਇਲਾਵਾ ਵੱਖ-ਵੱਖ ਰਾਜਾਂ ਤੋਂ ਵੀ ਜਿਹੜੇ ਨੇ ਉਹ ਅ, ਜਿਹੜੇ ਨੇ ਉਹ ਲੋਕ ਆ ਰਹੇ ਨੇ। ਇਸ ਤੋਂ ਇਲਾਵਾ ਅ, ਜੇਕਰ ਗੱਲ ਕਰੀਏ ਤਾਂ ਅ, ਅ, ਇੱਕ ਹੋਰ ਜਹਾਜ਼ ਜਿਹੜਾ ਸੋਲਾਂ ਤਰੀਕ ਨੂੰ ਜਿਹੜਾ ਕਿ ਕੱਲ੍ਹ ਵੀ ਜਿਹੜਾ ਹੈ ਉਹ ਦੱਸਣ ਦੀ ਗੱਲਬਾਤ ਕੀਤੀ ਜਾ ਰਹੀ। ਸੋ ਸਰ, ਪੰਜਾਬ ਸਰਕਾਰ ਵੱਲੋਂ ਇਹ ਜਿਹੜਾ ਹੈ ਅ, ਕਿਹਾ ਜਾ ਰਿਹਾ ਕਿ ਉਹਨਾਂ ਦੀ ਅ, ਜਿਹੜਾ ਦੇਖਿਆ ਜਾਏਗਾ ਔਰ ਇਹ ਵੀ ਕਿਹਾ ਜਾ ਰਿਹਾ ਕਿ ਕੇਂਦਰ ਸਰਕਾਰ ਵੱਲੋਂ ਕਿ ਇਹਨੂੰ ਅੰਮ੍ਰਿਤਸਰ ਨਾ ਉਤਾਰਿਆ ਜਾਵੇ ਬਲਕਿ ਕਿਸੇ ਹੋਰ ਏਅਰਪੋਰਟ ਤੇ ਉਤਾਰਿਆ ਜਾਵੇ।
ਉਹਦੇ ਸਟੈਪ ਕੀ ਨੇ?
ਇਹ ਜਾਣਬੁੱਝ ਕੇ ਕੇਂਦਰ ਸਰਕਾਰ ਦੀ ਇੱਕ ਸਾਜ਼ਿਸ਼ ਹੈ।